ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਇੱਕ ਛੋਟੇ ਸਮੇਂ ਦੇ ਵਿੱਚ, ਬਹੁਤ ਛੋਟੇ ਜਿਹੇ ਸ਼ਾਰਟ ਮੈਸੇਜ ਦੇ ਵਿੱਚ, ਕੱਲ ਸ਼ਾਮ ਨੂੰ ਹੀ ਪ੍ਰੋਗਰਾਮ ਬਣਿਆ ਤੇ ਕੱਲ ਸ਼ਾਮ ਨੂੰ ਹੀ ਤੁਹਾਨੂੰ ਸਾਰਿਆਂ ਨੂੰ ਸੁਨੇਹਾ ਜੋ ਲੱਗਾ, ਤੁਸੀਂ ਆਪਦੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਜੋ ਤੁਸੀਂ ਇੱਥੇ ਪਹੁੰਚੇ ਹੋ, ਇੱਕ ਇੱਕ ਕਦਮ ਤੁਹਾਡਾ ਸਾਡੇ ਸਿਰ ਮੱਥੇ। ਮੇਰੇ ਤੋਂ ਬਾਅਦ ਸੀਨੀਅਰ ਲੀਡਰ ਸਾਹਿਬਾਨਾਂ ਨੇ ਬੋਲਣਾ ਹੈ। ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੋ ਕਿ ਅਕਾਲੀ ਦਲ ਵਾਰਸ ਪੰਜਾਬ ਦਾ ਜਨਮ ਪਿਛਲੇ ਮਾਘੀ ਦੇ ਜੋ ਵੀਹ ਸੌ ਪੱਚੀ ਦੇ ਵਿੱਚ ਮੁਕਤਸਰ ਸਾਹਿਬ ਦੀ ਧਰਤੀ ਤੇ ਹੋਇਆ ਸੀ ਅਤੇ ਇੱਕ ਦੀਪ ਸਿੱਧੂ ਵੱਲੋਂ ਜੋ ਵਾਰਸ ਪੰਜਾਬ ਜਥੇਬੰਦੀ ਬਣਾਈ ਗਈ ਸੀ, ਉੱਥੋਂ ਚਿਣਗ ਲੱਗੀ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੇ ਇੱਕ ਪਾਰਟੀ ਦਾ ਜਿਹੜਾ ਨੂੰ ਰੂਪ ਧਾਰਨ ਕਰ ਲਿਆ ਇਸ ਜਥੇਬੰਦੀ ਨੇ, ਜਿਹਦਾ ਨਾਮ ਅਕਾਲੀ ਦਲ ਵਾਰਸ ਪੰਜਾਬ ਦੇ ਆ। ਬਹੁਤ ਸਾਰੇ ਵੀਰਾਂ ਨੂੰ ਮੈਂ ਸੁਣ ਰਿਹਾ ਸਾਂ, ਉਹ ਵਾਰ-ਵਾਰ ਕਹਿ ਰਹੇ ਸੀ ਵਾਰਸ ਪੰਜਾਬ ਦੇ ਜਥੇਬੰਦੀ। ਮੈਂ ਦੱਸਣਾ ਚਾਹਾਂਗਾ ਕਿ ਇਹ ਹੁਣ ਇੱਕ ਪਾਰਟੀ ਦਾ ਰੂਪ ਧਾਰਨ ਕਰ ਚੁੱਕੀ ਹੈ, ਜਿਹੜੀ ਪੋਲੀਟੀਕਲ ਪਾਰਟੀ ਹੈ, ਰਾਜਨੀਤਿਕ ਪਾਰਟੀ ਹੈ, ਜਿਹਦਾ ਨਾਮ ਅਕਾਲੀ ਦਲ ਵਾਰਸ ਪੰਜਾਬ ਦੇ ਆ, ਜਿਨ੍ਹਾਂ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਨੇ। ਅਤੇ ਲੱਖਾ ਸਿੰਘ ਸਿਧਾਣਾ ਨੇ ਜੋ ਬਠਿੰਡੇ ਤੋਂ ਚੋਣ ਲੜੀ, ਤੁਸੀਂ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਜੋ ਲੱਖਾ ਸਿੰਘ ਸਿਧਾਣਾ ਨੂੰ ਕਰੀਬ ਇੱਕ ਲੱਖ ਦੇ ਜਿਹੜੀ ਵੋਟ ਤੁਸੀਂ ਇਸ ਲੋਕ ਸਭਾ ਹਲਕੇ ਦੇ ਵਿੱਚੋਂ ਪਵਾਈ ਅਤੇ ਉਸ ਦੀ ਜਿਹੜੀ ਉਸ ਦੀ ਜਿਹੜਾ ਸ਼ਾਬਾਸ਼ ਹੈ, ਉਹ ਸਭ ਤੋਂ ਪਹਿਲਾਂ ਤੁਹਾਨੂੰ ਜਾਂਦੀ ਹੈ। ਸਾਰਿਆਂ ਦੇ ਨਾਲ ਰਾਏ ਮਸ਼ਵਰਾ ਕਰਕੇ ਲੱਖਾ ਸਿੰਘ ਸਿਧਾਣਾ ਨੇ ਮਾਘੀ ਵਾਲੇ ਦਿਨ ਚੌਦਾਂ ਜਨਵਰੀ ਨੂੰ ਜਿਹੜਾ ਫੈਸਲਾ ਲਿਆ, ਆਪਦੀ ਜਿਹੜੀ ਜਥੇਬੰਦੀ ਸੀ ਉਸ ਦਾ ਰਲੇਵਾਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦੇ ਵਿੱਚ ਕਰ ਦਿੱਤਾ। ਹੁਣ ਤੋਂ ਆਪਾਂ ਸਾਰੇ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਆਪਾਂ ਜਿਹੜੇ ਆਪਾਂ ਵਰਕਰ ਆ ਅਤੇ ਡਟ ਕੇ ਲੜਾਈ ਨੂੰ ਲੜਨਾ, ਜਿਵੇਂ ਪਹਿਲਾਂ ਲੜਦੇ ਆਏ ਆ, ਉਸ ਤੋਂ ਵੀ ਦੂਣੇ ਤੀਣੇ ਹੋ ਕੇ ਆਪਾਂ ਇਸ ਲੜਾਈ ਨੂੰ ਲੜ ਕੇ ਅਕਾਲੀ ਦਲ ਵਾਰਸ ਪੰਜਾਬ ਦਾ ਪੰਜਾਬ ਦੇ ਵਿੱਚ ਰਾਜ ਬਣਾਉਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਅਤੇ ਨਾਲ ਦੀ ਨਾਲ ਇੱਕ ਇੱਕ ਵੱਡੀ ਲੜਾਈ ਉਸ ਤੋਂ ਪਹਿਲਾਂ ਆਪਾਂ ਲੜਨੀ ਹੈ, ਉਹਨਾਂ ਨੂੰ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਆਪਾਂ ਰਿਹਾ ਵੀ ਕਰਾਉਣਾ। ਭਾਈ ਅੰਮ੍ਰਿਤਪਾਲ ਸਿੰਘ ਜਦੋਂ ਆਪਣੇ ਵਿੱਚ ਆਉਣਗੇ ਤੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੈ, ਲੱਖਾ ਸਿੰਘ ਸਿਧਾਣਾ ਪਿਛਲੇ ਪੰਦਰਾਂ ਸਾਲ ਤੋਂ ਪੰਜਾਬ ਦੀ ਗੱਲ ਕਰਦੇ ਆ ਰਹੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਆ ਰਹੇ ਨੇ, ਪੰਜਾਬ ਦੀ ਆਬੋ ਹਵਾ ਦੀ ਗੱਲ ਕਰਦੇ ਆ ਰਹੇ ਨੇ। ਉਸੇ ਤਰਜ਼ ਦੇ ਉੱਤੇ ਹੀ ਹੁਣ ਵੀ ਥਾਂ ਥਾਂ ਤੇ ਜਿਹੜੇ ਲੱਖਾ ਸਿੰਘ ਸਿਧਾਣਾ ਨੇ ਮੋਰਚੇ ਲਾਏ ਸੀ, ਲਗਭਗ ਸਾਰੇ ਮੋਰਚੇ ਫਤਿਹ ਹੋ ਗਏ। ਇੱਕ ਕਾਲੇ ਪਾਣੀ ਦਾ ਜਿਹੜਾ ਵੱਡਾ ਮੋਰਚਾ ਉਹ ਚੱਲਦਾ ਪਿਆ, ਉਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਉਸੇ ਤਰ੍ਹਾਂ ਹੀ ਸਾਥ ਦੇਣਾ, ਕਿਉਂਕਿ ਜੇ ਪੰਜਾਬ ਪੰਜਾਬ ਦੇ ਪਾਣੀ ਬਚਣਗੇ, ਪੰਜਾਬ ਦੀ ਆਬੋ ਹਵਾ ਬਚੇਗੀ, ਫਿਰ ਹੀ ਆਪਣੇ ਬੱਚੇ ਜਿਹੜੇ ਬਚ ਸਕਣਗੇ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਹੋਵੇ, ਪੰਥ ਦੀ ਗੱਲ ਹੋਵੇ, ਅਤੇ ਆਪਾਂ ਇਸ ਪਾਰਟੀ ਦੇ ਵਿੱਚ ਆਪਣੀ ਹੋਰ ਦ੍ਰਿੜਤਾ ਨਾਲ, ਪੂਰੇ ਸਿਰੜ ਦੇ ਨਾਲ ਜਿਹੜੀਆਂ ਸੇਵਾ ਨੂੰ ਨਿਭਾਈਏ। ਤੁਸੀਂ ਜਾਣਦੇ ਹੀ ਹੋ, ਇਹ ਮੌਕੇ ਦਾ ਹਾਕਮ ਜਿਹੜਾ ਵਾਰ-ਵਾਰ ਆਪਣੇ ਉੱਤੇ ਜਿਹੜਾ ਅਟੈਕ ਕਰ ਰਿਹਾ, ਵਾਰ-ਵਾਰ ਕੋਈ ਨਵਾਂ ਬਿੱਲ ਪੇਸ਼ ਕਰ ਰਿਹਾ, ਜਿਵੇਂ ਇਹਨੇ ਪਿਛਲੇ ਪਿੱਛੇ ਦਾ ਪੰਜਾਬ ਯੂਨੀਫਾਈਡ ਰੂਲ ਵੀਹ ਸੌ ਪੱਚੀ ਲੈ ਕੇ ਆਂਦਾ, ਜਿਹਦੇ ਵਿੱਚ ਜਿੰਨੀਆਂ ਮਰਜ਼ੀ ਬਿਲਡਿੰਗਾਂ ਉੱਚੀਆਂ ਕਰ ਲਓ, ਜਿਹਦੇ ਵਿੱਚ ਆਪਾਂ ਜਿਵੇਂ ਸੱਤ ਮੰਜ਼ਲਾ, ਅੱਠ ਮੰਜ਼ਲਾ ਮਕਾਨ ਬਣਾ ਸਕਦੇ ਹਾਂ। ਉਹ ਆਪਣੇ ਲੋਕ ਤੇ ਪ੍ਰਵਾਸ ਕਰਕੇ ਆਪਣੇ ਜਿਹੜੇ ਨੌਜਵਾਨ ਬਾਹਰਲੀਆਂ ਧਰਤੀਆਂ ਤੇ ਚਲੇ ਗਏ, ਉਹਨਾਂ ਬਿਲਡਿੰਗਾਂ ਦੇ ਵਿੱਚ ਵਸਣਾ ਕਿਹਨੇ ਆ? ਉਹਨਾਂ ਬਿਲਡਿੰਗਾਂ ਦੇ ਵਿੱਚ ਜੋ ਪੰਜਾਬ ਤੋਂ ਬਾਹਰੋਂ ਆ ਕੇ ਸਾਡੀ ਜਿਹੜੀ ਭੂਗੋਲਿਕ ਸਥਿਤੀ ਹੈ, ਜਿਹੜੀ ਡੈਮੋਗ੍ਰਾਫੀ ਹੈ, ਉਹਨੂੰ ਜਿਹੜੀਆਂ ਬਦਲਣੀਆਂ ਇਹ ਸ਼ਾਸਕ ਚਾਲਾਂ ਚੱਲ ਰਿਹਾ, ਉਹਨੂੰ ਆਪਾਂ ਕਾਮਯਾਬ ਨਹੀਂ ਹੋਣਾ ਪਿਆ। ਜਦੋਂ ਸਾਡੀ ਟੀਮ ਨੇ ਉਸ ਦਾ ਵਿਰੋਧ ਕੀਤਾ ਅਤੇ ਮੇਲ ਵੀ ਪਾਈਆਂ ਅਤੇ ਜਾ ਕੇ ਉੱਥੇ ਅਸੀਂ ਉਸ ਲੜਾਈ ਨੂੰ ਲੜਿਆ, ਦਾ ਯੂਨੀਫਾਈਡ ਰੂਲ ਵੀਹ ਸੌ ਪੱਚੀ ਜਿਹੜਾ ਇੱਕ ਬਿਲਡਿੰਗ ਰੂਲ ਇਹ ਸ਼ਾਸਕ ਲੈ ਕੇ ਆਇਆ ਸੀ, ਉਸ ਨੂੰ ਇਹ ਵਾਪਸ ਕਰਨਾ ਪਿਆ। ਐਵੇਂ ਵੱਖ-ਵੱਖ ਸਮੇਂ ਤੇ ਲੱਖਾ ਸਿੰਘ ਸਿਧਾਣਾ ਨੇ ਜਦੋਂ ਪੰਜਾਬੀ ਮਾਂ ਬੋਲੀ ਦੀ ਲੜਾਈ ਨੂੰ ਲੜਿਆ, ਪੰਜਾਬੀ ਪੰਜਾਬੀ ਜਿਹੜੀ ਆਪਣੀ ਮਾਤਰ ਭਾਸ਼ਾ ਹੈ, ਬੱਚਾ ਸਭ ਤੋਂ ਪਹਿਲਾਂ ਆਪਣੀ ਮਾਂ ਦੀ ਬੋਲੀ ਸਿੱਖਦਾ ਹੈ। ਉਹ ਬੋਲੀ ਜਦੋਂ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਆਖਰੀ ਸਾਹਾਂ ਤੇ ਸੀ, ਵੈਂਟੀਲੇਟਰ ਤੇ ਸੀ, ਉਦੋਂ ਜਾ ਕੇ ਲੱਖਾ ਸਿੰਘ ਸਿਧਾਣਾ ਨੇ ਆਪਣੇ ਉੱਤੇ ਪਰਚੇ ਪਵਾ ਕੇ ਜਿੰਨੇ ਹਾਈਵੇ ਆ ਉਹਨਾਂ ਦੇ ਉੱਤੇ ਰੰਗ ਮਾਰ ਦਿੱਤਾ, ਉਹ ਬੋਰਡਾਂ ਨੂੰ ਕਾਲਖ ਪੋਤ ਦਿੱਤੀ। ਉਸ ਦੀ ਬਦੌਲਤ ਲੱਖਾ ਸਿੰਘ ਸਿਧਾਣਾ ਤੇ ਬਾਰਾਂ ਤੋਂ ਤੇਰਾਂ ਪਰਚੇ ਇਹਨਾਂ ਹਾਕਮਾਂ ਨੇ ਦਿੱਤੇ। ਅੱਜ ਵੀ ਉਹਨਾਂ ਪਰਚਿਆਂ ਦੀ ਤਰੀਕ ਪੈ ਰਹੀ ਹੈ। ਉਹ ਲੜਾਈ ਵੀ ਆਪਾਂ ਜਿੱਤੀ। ਉਸ ਲੜਾਈ ਜਿੱਤ ਕੇ ਹੁਣ ਤੁਸੀਂ ਕਿਸੇ ਵੀ ਹਾਈਵੇ ਤੇ ਜਾਂਦੇ ਹੋ ਜਾਂ ਕਿਸੇ ਵੀ ਦੁਕਾਨ ਤੇ ਬਾਹਰ ਦੇਖਦੇ ਹੋ ਜਾਂ ਕਿਸੇ ਵੀ ਸਰਕਾਰੀ ਅਦਾਰੇ 'ਚ ਜਾਂਦੇ ਹੋ, ਤਕਰੀਬਨ ਨੜਿੰਨਵੇਂ ਪਰਸੈਂਟ ਜਿਹੜਾ ਨੜਿੰਨਵੇਂ ਫੀਸਦੀ ਜਿਹੜੇ ਪੰਜਾਬੀ ਆਪਣੀ ਉੱਥੇ ਲਿਖੀ ਮਿਲੇਗੀ ਜਾਂ ਪੰਜਾਬੀ ਉੱਤੇ ਮਿਲੇਗੀ। ਲੱਖਾ ਸਿੰਘ ਸਿਧਾਣਾ ਦੇ ਜੇ ਕੰਮ ਗਿਣਾਉਣ ਲੱਗੀਏ ਤੇ ਸ਼ਾਇਦ ਮੈਨੂੰ ਇੱਥੇ ਸ਼ਾਮ ਹੋ ਜਾਏਗੀ। ਜਿਵੇਂ ਧੀਆਂ ਦੇ ਘਰ ਵਸਾਏ, ਹੋਰ ਬਹੁਤ ਨੇ ਲੋਕ ਜਿਹੜੇ ਮਸਲੇ ਹੁੰਦੇ ਨੇ, ਜਿਹੜੀਆਂ ਲੋਕ ਪੰਚਾਇਤਾਂ ਹੁੰਦੀਆਂ, ਉਹ ਤੇ ਤਕਰੀਬਨ ਹਜ਼ਾਰਾਂ ਦੇ ਹਿਸਾਬ ਦੇ ਨਾਲ ਹੀ ਧੀਆਂ ਵਸਾ ਛੱਡੀਆਂ ਅਤੇ ਹੋਰ ਆਪਦੇ ਪਾਣੀਆਂ ਵਾਸਤੇ, ਆਪਣੀ ਆਬੋ ਹਵਾ ਵਾਸਤੇ ਜੋ ਲੜਾਈ ਲੜਦੇ ਰਹੇ ਆ। ਅੱਜ ਤੁਸੀਂ ਵੀ ਉਸ ਕਦਮ ਦੇ ਨਾਲ ਕਦਮ ਮਿਲਾਉਂਦੇ ਹੋਏ ਇੱਕ ਰਾਜਨੀਤਿਕ ਪਾਰਟੀ ਦੇ ਰੂਪ ਦੇ ਵਿੱਚ ਜਦੋਂ ਆਪਾਂ ਵਿਚਰਾਂਗੇ, ਤੁਹਾਡੇ ਤੋਂ ਵੀ ਆਸ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਲੱਖਾ ਸਿੰਘ ਸਿਧਾਣਾ ਦੇ ਨਾਲ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਅਤੇ ਜਿੰਨੇ ਵੀ ਪਾਰਟੀ ਦੇ ਲੀਡਰ ਸਾਹਿਬਾਨ ਹੈ, ਸਾਰਿਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ। ਹਜੇ ਵੀ ਆਉਣ ਵਾਲੀ ਜਿਹੜੀ ਲੜਾਈ ਹੈ ਉਹ ਬਹੁਤ ਵੱਡੀ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਜਿਵੇਂ ਆਪਣੇ ਬਿਜਲੀ ਦੇ ਜਿਹੜੇ ਮੀਟਰ ਨੇ ਉਹਨਾਂ ਨੂੰ ਜਿਹੜਾ ਜਿਹੜਾ ਪ੍ਰਾਈਵੇਟਕਰਨ ਕੀਤਾ ਜਾ ਰਿਹਾ। ਜਿਹੜੀ ਆਪਣੀ ਬਿਜਲੀ ਹੈ, ਜੇ ਆਪਣੀ ਬਿਜਲੀ ਪ੍ਰਾਈਵੇਟ ਹੋ ਗਈ, ਜੇ ਅੰਬਾਨੀਆਂ ਅਡਾਨੀਆਂ ਦੇ ਹੱਥ 'ਚ ਚਲੀ ਗਈ, ਤੇ ਆਪਾਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਯੂਨਿਟ ਦਾ ਰੇਟ ਪਾਉਣਗੇ ਅਤੇ ਆਪਾਂ ਉਹ ਬਿੱਲ ਭਰਾਂਗੇ।
ਇੱਕ ਗੱਲ ਹੋਰ, ਨਾਲੇ ਤੇ ਉਹ ਬਿੱਲ ਭਰਾਂਗੇ, ਨਾਲੇ ਆਪਣੇ ਮੀਟਰ ਪ੍ਰੀਪੇਡ ਹੋ ਜਾਣੇ ਆ। ਜਿਵੇਂ ਆਪਾਂ ਫੋਨ ਰਿਚਾਰਜ ਪਹਿਲਾਂ ਕਰਾਉਂਦੇ ਆ ਤੇ ਫਿਰ ਇੱਕ ਮਹੀਨਾ ਵਰਤਦੇ ਆ, ਉਵੇਂ ਦਾ ਕੰਮ ਹੋ ਜਾਣਾ। ਪਹਿਲਾਂ ਫੋਨ ਬਿਜਲੀ ਆਪਾਂ ਰਿਚਾਰਜ ਕਰਾਇਆ ਕਰਾਂਗੇ, ਫਿਰ ਵਰਤਿਆ ਕਰਾਂਗੇ ਅਤੇ ਆਪਣੇ ਹਿਸਾਬ ਦੇ ਨਾਲ ਇਹ ਜਿਹੜੇ ਅੰਬਾਨੀ ਅਡਾਣੀ ਆਪਾਂ ਨੂੰ ਬਿਜਲੀ ਦੀਆਂ ਯੂਨਿਟਾਂ ਦੇਣਗੇ। ਅਤੇ ਹੋਰ ਵੀ ਬਹੁਤ ਸਾਰੇ ਮਸਲੇ ਨੇ, ਉਹਨਾਂ ਮਸਲਿਆਂ ਦੇ ਉੱਤੇ ਆਪਾਂ ਡਟ ਕੇ ਲੜਾਈ ਨੂੰ ਵੀ ਲੜਨਾ ਹੈ, ਸਰਕਾਰ ਨੂੰ ਵੀ ਘੇਰਨਾ ਹੈ, ਹਰ ਮਸਲੇ ਦੇ ਉੱਤੇ ਆਪਾਂ ਬੋਲਣਾ ਹੈ। ਮੈਂ ਆਸ ਤੇ ਉਮੀਦ ਕਰਦਾ ਤੁਸੀਂ ਬਠਿੰਡੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਤੋਂ, ਕਿਉਂਕਿ ਇਹ ਇੱਕ ਵਰਕਰ ਮੀਟਿੰਗ ਸੀ, ਇਹ ਕੋਈ ਇੱਕ ਰੈਲੀ ਨਹੀਂ ਸੀ, ਆਪਾਂ ਰੈਲੀ ਦਾ ਸੱਦਾ ਨਹੀਂ ਦਿੱਤਾ ਸੀ, ਇਹ ਇੱਕ ਵਰਕਰ ਮੀਟਿੰਗ ਸੀ। ਹਰ ਹਲਕੇ ਤੋਂ ਤੁਸੀਂ ਤੀਹ ਤੀਹ ਚਾਲੀ ਚਾਲੀ ਜਣੇ ਆਏ ਹੋ। ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਅਤੇ ਤੁਹਾਡੇ ਤੋਂ ਉਮੀਦ ਤੇ ਆਸ ਕਰਦੇ ਹਾਂ ਕਿ ਤੁਸੀਂ ਸਿਗਰਟ ਦੇ ਨਾਲ ਕਦਮ ਦੇ ਨਾਲ ਕਦਮ ਲਾ ਕੇ ਪਾਰਟੀ ਦੇ ਵਿੱਚ ਆਪਦੀਆਂ ਸੇਵਾ ਨਿਭਾਵਾਂਗੇ। ਇੰਨੀਆਂ ਗੱਲਾਂ ਦੇ ਨਾਲ ਹੀ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾ ਸਿੰਘ ਸਿਧਾਣਾ, ਲੱਖਾ ਸਿੰਘ ਸਿਧਾਣਾ, ਭਾਈ ਅੰਮ੍ਰਿਤਪਾਲ ਜਿੰਦਾਬਾਦ, ਭਾਈ ਅੰਮ੍ਰਿਤਪਾਲ ਜਿੰਦਾਬਾਦ। ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ। ਹੁਣ ਮੈਂ ਬੇਨਤੀ ਕਰਦਾ ਸਾਡੇ ਸਤਿਕਾਰਯੋਗ ਸਰਦਾਰ ਲਖਵੀਰ ਸਿੰਘ ਲੱਖਾ ਸਿਧਾਣਾ।